ਕੁਝ ਸਮਾਂ ਪਹਿਲਾਂ ਹੀ ਇਸੇ ਥਾਂ ਤੋਂ ਅਸੀਂ ਤੁਹਾਨੂੰ ਇੱਕ ਖਬਰ ਵਿਖਾਈ, ਜਿਹਦੇ ਮੁਤਾਬਕ ਕਿ ਕਿਵੇਂ Punjabi ਮਾਂ ਬੋਲੀ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਤੇ ਮੈਨੂੰ ਫੋਨ ਆਉਂਦਾ ਹਲਕੇ ਦੇ ਵਿਧਾਇਕ, ਰੂਪਨਗਰ ਦੇ ਵਿਧਾਇਕ Dinesh Chadha ਸਾਹਿਬ ਦਾ।
ਇਹ ਜਿਹੜੀ ਅਣਗਹਿਲੀ ਹੈ, ਅਣਗਹਿਲੀ National Highway Authority of India ਦੀ ਅਣਗਹਿਲੀ ਹੈ, ਜਾਂ ਜਿਹੜੀ ਕੰਪਨੀ ਨੂੰ ਉਹਨਾਂ ਨੇ ਠੇਕਾ ਦਿੱਤਾ ਹੋਇਆ ਬੋਰਡ ਲਾਉਣ ਦੇ ਲਈ, ਪੁਲ ਬਣਾਉਣ ਦੇ ਲਈ, ਉਹਨਾਂ ਦੀ ਅਣਗਹਿਲੀ ਹੈ। ਇਮੀਡੀਏਟਲੀ Punjab ਪੁਲਿਸ ਦੀ ਟੀਮ ਵੀ ਮੌਕੇ ਤੇ ਆਈ ਹੈ ਤੇ ਇਹਨਾਂ ਬੋਰਡਾਂ ਨੂੰ ਜਿਹੜਾ ਅਸੀਂ ਕਬਜ਼ੇ ਦੇ ਵਿੱਚ ਵੀ ਲੈ ਕੇ Punjab ਪੁਲਿਸ ਦੀ ਟੀਮ ਜਿਹੜੀ ਥਾਣੇ ਲੈ ਕੇ ਜਾ ਰਹੀ ਹੈ।
ਬੋਰਡ ਤਾਂ ਤੁਸੀਂ ਥਾਣੇ ਭੇਜਣ ਲੱਗੇ, ਜਿਨ੍ਹਾਂ ਨੇ ਛਪਾ ਲਏ ਉਹ ਥਾਣੇ ਨਹੀਂ ਜਾਣਗੇ ਜੀ। ਇਹ ਅਣਗਹਿਲੀ ਸਾਡੇ ਫਿਰ ਅਫਸਰਾਂ ਦੀ ਕਿਉਂ ਨਹੀਂ ਹੈ ਜੀ? ਜਿਹੜੇ ਸਾਡੇ ਡੀ ਸੀ ਹੋ ਗਏ, ਐਸ ਡੀ ਐਮ ਹੋ ਗਏ ਜੀ, ਇਹ ਕਾਹਦੇ ਵਾਸਤੇ ਹੈਗੇ ਆ ਜੀ? ਸਾਡਾ ਜਿਹੜਾ ਭਾ- ਭਾਸ਼ਾ ਰਾ- ਰਾਜ ਭਾਸ਼ਾ ਐਕਟ ਉੱਨੀ ਸੌ ਸਤਾਹਠ ਹੈ, ਜੇ ਉਹਦੀ ਗੱਲ ਕਰੀਏ ਆਪਾਂ ਤਾਂ ਚੱਢਾ ਸਾਹਿਬ ਇਹ ਤਾਂ ਇਹਨਾਂ ਦੀ ਚੈਕਿੰਗ ਕਰਨਾ ਉਹਨਾਂ ਦਾ ਫਰਜ਼ ਸੀਗਾ ਜੀ।
Ropar ਦੇ ਡਿਪਟੀ ਕਮਿਸ਼ਨਰ ਨੇ ਜਾਂ ਕਿਸੇ ਅਧਿਕਾਰੀ ਨੇ ਇਹਨਾਂ ਬੋਰਡਾਂ ਨੂੰ ਲਾਉਣ ਦੀ ਕੋਈ ਅਪਰੂਵਲ ਨਹੀਂ ਦਿੱਤੀ।
ਸਾਡੇ ਸਟੇਟ ਹੋਵੇ, ਸਾਡਾ ਜ਼ਿਲ੍ਹੇ ਦਾ ਅਫਸਰ ਹੋਵੇ, ਉਹਨਾਂ ਪਰਮਿਸ਼ਨ ਨਾ ਦਿੱਤੀ ਹੋਵੇ ਤੇ ਇਹਨਾਂ ਦੀ ਕੀ ਮਜਾਲ ਹੈ ਜੀ ਇਹ ਛਪਾ ਦੇਣ ਜੀ? ਬਿਨਾਂ ਪਰਮਿਸ਼ਨ ਤੋਂ ਕਿਵੇਂ ਛਪਾ ਸਕਦੇ ਜੀ? ਸਰਕਾਰ ਦੇ ਵਿੱਚ ਕਹਿੰਦੇ ਜੀ ਵਿਧਾਇਕਾਂ ਦਾ ਜਾਂ ਫਿਰ ਮੰਤਰੀਆਂ ਤੱਕ ਦਾ ਡਰ ਨਹੀਂ ਹੈਗਾ, ਮੁੱਖ ਮੰਤਰੀ ਤੋਂ ਨਹੀਂ ਡਰਦੇ ਕਹਿੰਦੇ ਜੀ ਪ੍ਰਸ਼ਾਸਨਿਕ ਅਧਿਕਾਰੀ।
ਅਸੀਂ ਉਹਨਾਂ ਦੀ ਅਣਗਹਿਲੀ ਜ਼ਰੂਰ ਮੰਨਦੇ ਜੇਕਰ ਇਹ ਬੋਰਡ ਕਿਤੇ ਲੱਗ ਜਾਂਦੇ ਜਾਂ ਲੱਗਿਆਂ ਨੂੰ ਸਮਾਂ ਹੋ ਜਾਂਦਾ।
ਪਰ ਦਿਨੇਸ਼ ਜੀ, ਉਹ ਸਾਹਮਣੇ ਇੱਕ ਬੋਰਡ ਹੈ ਜੀ, ਉਹ ਪਰੇ ਆ ਜੀ ਸਾਹਮਣੇ, ਉਹ ਹਰਾ ਹਰਾ ਚਮਕਦਾ ਜੀ, ਉਹਦੇ ਉੱਤੇ ਜੀ ਇੱਕ ਥਰਮਲ ਪਲਾਂਟ ਤੇ ਇੱਕ ਸਾਈਡ ਨੂੰ ਧਰਮਸ਼ਾਲਾ ਲਿਖਿਆ ਹੋਇਆ, ਇੱਕ English ਦੇ ਵਿੱਚ ਇੱਕ Hindi ਦੇ ਵਿੱਚ ਲਿਖਿਆ ਹੋਇਆ, ਉਹ ਲੱਗਿਆ ਹੋਇਆ ਜੀ।
ਜਿਹਨੇ ਵੀ ਕੋਈ ਅਣਗਹਿਲੀ ਕੀਤੀ ਹੈ, ਜੇ ਕੋਸ਼ਿਸ਼ ਕੀਤੀ ਹੈ Punjabi ਭਾਸ਼ਾ ਤੋਂ ਬਿਨਾਂ ਲਾਉਣ ਦੀ, ਚਾਹੇ ਜਾਣਬੁੱਝ ਕੇ ਚਾਹੇ ਕਹਿ ਲਓ ਕਿ ਕਿਸੇ ਵੀ ਤਰ੍ਹਾਂ, ਤਾਂ ਉਹਦੇ ਤੇ ਬਣਦੀ ਕਾਰਵਾਈ ਜ਼ਰੂਰ ਹੋਏਗੀ।
ਕਰਨਾਟਕਾ, ਤਾਮਿਲਨਾਡੂ ਜਾਇਓ, Hindi ਦਾ ਕਿਤੇ ਅੱਖਰ ਨਹੀਂ ਲਿਖਿਆ ਵਾ ਤੁਹਾਨੂੰ ਮਿਲਣਾ। ਉਹ ਚਲੋ Punjab ਦੇ ਵਿੱਚ ਆ ਕੇ ਕਿਉਂ ਥੋਪੀ ਜਾਂਦੀ? ਕਿਉਂਕਿ ਜਿਹੜੇ ਸਾਡੇ ਲੀਡਰ ਹੈ ਉਹ ਦਿੱਲੀ ਆਰਐਸਐਸ ਦੇ ਗੁਲਾਮ।
ਉਹ ਵੀਰ ਆਇਆ ਸੀ ਗੁਰੂ Kulwinder Singh panjola, ਉਹ ਕਹਿੰਦਾ ਜੀ ਸਾਡੇ ਲੀਡਰਾਂ ਦਾ ਮੂੰਹ ਦਿੱਲੀ ਵੱਲ ਨੂੰ ਆ, ਇਸ ਕਰਕੇ ਕੋਈ ਨਹੀਂ ਜੀ ਦੇਖਦਾ ਵੀ ਸਾਰੀ ਆਰ ਐਸ ਐਸ ਵੱਲ ਨੂੰ ਹੋਏ ਪਏ ਜੀ ਉਹਨਾਂ ਦੇ, ਵੀ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਡਰਾ ਲੈਂਦੀ ਆ ਜਾਂ ਉੱਪਰੋਂ ਪ੍ਰੈਸ਼ਰ ਹੁੰਦਾ ਜੀ, ਫਿਰ ਕੋਈ ਨਹੀਂ Punjab ਨੂੰ ਦੇਖਦਾ ਜੀ।
ਡਰਨ ਵਾਲੀ ਕੋਈ ਗੱਲ ਨਹੀਂ ਹੈ, ਕੋਈ ਇੱਥੇ ਫੋਰਸਾਂ ਲੈ ਕੇ ਤਾਂ ਆਪਾਂ ਖੜ੍ਹੇ ਨਹੀਂ ਹੈ। ਤੇ ਆਹ ਸੰਬੰਧਿਤ ਥਾਣੇ ਦੇ ਬੰਦੇ ਇਸ ਕਰਕੇ ਬੁਲਾਏ ਆ ਬੋਰਡ ਚੱਕਣ ਦੇ ਲਈ। ਜਾਂ ਤਾਂ ਹੁਣ ਲਾ ਕੇ ਦਿਖਾਣ ਫਿਰ Punjabi ਤੋਂ ਬਿਨਾਂ। ਜੇਕਰ ਕੋਈ ਕੇਂਦਰ ਦਾ ਮਹਿਕਮਾ ਇੱਦਾਂ ਦੀਆਂ ਅਣਗਹਿਲੀਆਂ ਕਰਦਾ, ਉਹਨੂੰ ਅਸੀਂ ਲਿਖਤੀ ਤੌਰ ਤੇ ਵੀ, ਫੋਨ ਤੇ ਤਾਂ ਆਪਾਂ ਦੱਸ ਹੀ ਦਿੱਤਾ ਉਹਨਾਂ ਨੂੰ, ਲਿਖਤੀ ਤੌਰ ਤੇ ਵੀ ਉਹਨਾਂ ਨੂੰ ਇਸ ਚੀਜ਼ ਲਈ ਠੋਕਾਂਗੇ ਕਿ ਤੁਸੀਂ ਬਾਜ਼ ਆ ਜਾਓ, ਇਹ ਗਲਤੀਆਂ Punjab 'ਚ ਨਹੀਂ ਹੋਣੀਆਂ ਚਾਹੀਦੀਆਂ।
ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਕੁਝ ਸਮਾਂ ਪਹਿਲਾਂ ਹੀ ਇਸੇ ਥਾਂ ਤੋਂ ਅਸੀਂ ਤੁਹਾਨੂੰ ਇੱਕ ਖਬਰ ਵਿਖਾਈ ਜਿਹਦੇ ਮੁਤਾਬਕ ਕਿ ਕਿਵੇਂ Punjabi ਮਾਂ ਬੋਲੀ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਪਹਿਲਾਂ ਤਾਂ ਗੱਲ ਆਉਂਦੀ ਸੀ, ਜਿਵੇਂ ਪਹਿਲਾਂ ਵੀ ਦੱਸਿਆ ਸੀ ਵੀ ਪਹਿਲਾਂ ਤਾਂ ਗੱਲ ਆਉਂਦੀ ਸੀ ਭਾਈ ਸਾਡੀ ਜਿਹੜੀ ਮਾਂ ਬੋਲੀ ਸੀ ਜਾਂ ਮਾਂ ਭਾਸ਼ਾ ਸੀਗੀ Punjabi, ਉਹ ਥੱਲੇ ਲਿਖੀ ਜਾਂਦੀ ਸੀ। ਪਰ ਆਹ ਨਵਾਂ ਹੀ ਕੰਮ ਦੇਖਿਆ ਵੀ ਬੋਰਡ ਹੈਗੇ ਇਹਨਾਂ ਦੇ ਉੱਤੇ Punjabi ਦਾ ਨਾਂ ਥੇ ਨਹੀਂ ਹੈਗਾ, ਸਭ ਤੋਂ ਉੱਤੇ Hindi ਫਿਰ ਅੰਗਰੇਜ਼ੀ, ਬਸ ਦੋ ਭਾਸ਼ਾਵਾਂ। ਸਾਡੀ ਸਟੇਟ ਹੋਵੇ, ਸਾਡਾ Punjab ਹੋਵੇ ਤੇ ਸਾਡੀ ਭਾਸ਼ਾ ਹੀ ਨਾ ਹੋਵੇ। ਵੀਡੀਓ ਪਾਈ, ਵੀਡੀਓ ਤੋਂ ਕੁਛ ਸਮਾਂ ਬਾਅਦ ਹੀ ਪੌਣੇ ਗਿਆਰਾਂ ਹੋ ਗਏ ਰਾਤ ਦੇ, ਤੇ ਮੈਨੂੰ ਫੋਨ ਆਉਂਦਾ ਹਲਕੇ ਦੇ ਵਿਧਾਇਕ, ਰੂਪਨਗਰ ਦੇ ਵਿਧਾਇਕ Dinesh Chadha ਸਾਹਿਬ ਦਾ, ਤੇ ਉਹਨਾਂ ਨੇ ਨਾਲ ਸਾਡੀ ਉਹ ਖਬਰ ਨੂੰ ਸ਼ੇਅਰ ਵੀ ਕੀਤਾ ਵੀ ਭਾਈ ਅਧਿਕਾਰੀਆਂ ਨੂੰ ਹੁਕਮ ਕਰਤੇ ਆ, ਤੇ ਉਹ ਕੀ ਗੱਲਬਾਤ ਹੁੰਦੀ ਹੈ। ਤਾਂ ਚੱਢਾ ਸਾਹਿਬ ਹੁਣ ਰਾਤ ਵੇਲੇ ਨਾਲ ਨੇ, ਗੱਲਬਾਤ ਕਰਦੇ ਆ। ਦਿਨੇਸ਼ ਜੀ, ਕਿਵੇਂ ਵੇਖਦੇ ਹੋ? ਪਹਿਲਾਂ ਤਾਂ ਬਾਈ ਜੀ ਇਹਦੀ ਅਣਗਹਿਲੀ ਕਿਹਨੂੰ ਮੰਨਦੇ ਹੋ ਵੀ ਜਿਹੜੀ ਆਹ ਚੀਜ਼ ਹੋ ਰਹੀ ਹੈ ਜੀ, ਇਹ ਤੁਹਾਡੇ ਧਿਆਨ ਦੇ ਵਿੱਚ ਨਹੀਂ ਸੀ ਜੀ?
ਮੇਰੇ ਧਿਆਨ ਦੇ ਵਿੱਚ ਤੁਹਾਡੀ ਪੋਸਟ ਦੇ ਰਾਹੀਂ ਮੇਰੇ ਧਿਆਨ 'ਚ ਆਈ ਹੈ, ਕਿਉਂਕਿ ਜ਼ਿਆਦਾ ਪੁਰਾਣੀ ਗੱਲ ਨਹੀਂ ਹੈ, ਇੱਕ ਘੰਟਾ ਪਹਿਲਾਂ ਸ਼ਾਇਦ ਤੁਹਾਡੀ ਪੋਸਟ ਹੈ। ਉਹ ਜਦੋਂ ਮੈਂ ਉਹ ਪੋਸਟ ਦੇਖੀ ਉਦੋਂ ਮੇਰੇ ਧਿਆਨ 'ਚ ਆਇਆ ਤੇ ਮੈਂ ਇਮੀਡੀਏਟਲੀ ਜਿਹੜੇ ਅਧਿਕਾਰੀ ਆ ਉਹਨਾਂ ਦੇ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਇਹ ਹਦਾਇਤ ਵੀ ਕੀਤੀ ਕਿ ਇਹ ਜਿਹੜਾ ਮਜ਼ਾਕ ਹੈ ਨਹੀਂ ਹੋਣਾ ਚਾਹੀਦਾ। ਜੇ ਬੋਰਡ ਇੱਥੇ ਲੱਗ ਰਹੇ ਨੇ, Punjab ਦੇ ਵਿੱਚ ਲੱਗ ਰਹੇ ਨੇ, Ropar ਦੇ ਵਿੱਚ ਲੱਗ ਰਹੇ ਨੇ, ਗੁਰੂਆਂ ਦੀ ਧਰਤੀ ਦੇ ਨੇੜੇ ਬੋਰਡ ਲੱਗ ਰਹੇ ਨੇ, ਤਾਂ ਕਾਨੂੰਨ ਦੇ ਮੁਤਾਬਕ ਵੀ ਨੈਤਿਕ ਤੌਰ ਤੇ ਵੀ Punjabi ਭਾਸ਼ਾ ਦੇ ਵਿੱਚ ਇਹਨਾਂ ਬੋਰਡਾਂ ਦੇ ਉੱਪਰ ਲਿਖ ਲਿਖਿਆ ਜਾਣਾ ਜ਼ਰੂਰੀ ਹੈ। ਸੋ ਇਸ ਕਰਕੇ ਇਮੀਡੀਏਟ ਤੁਹਾਡੀ ਪੋਸਟ ਦੇਖਣ ਤੋਂ ਬਾਅਦ 'ਚ ਜਿਹੜਾ ਮੈਂ ਐਕਸ਼ਨ ਲਿਆ। ਇਹ ਜਿਹੜੀ ਅਣਗਹਿਲੀ ਹੈ, ਅਣਗਹਿਲੀ National Highway Authority of India ਦੀ ਅਣਗਹਿਲੀ ਹੈ, ਜਾਂ ਜਿਹੜੀ ਕੰਪਨੀ ਨੂੰ ਉਹਨਾਂ ਨੇ ਠੇਕਾ ਦਿੱਤਾ ਹੋਇਆ ਬੋਰਡ ਲਾਉਣ ਦੇ ਲਈ, ਪੁਲ ਬਣਾਉਣ ਦੇ ਲਈ, ਉਹਨਾਂ ਦੀ ਅਣਗਹਿਲੀ ਹੈ। ਸੋ ਇਹ ਜਿਹੜਾ National Highway Authority of India ਹੈ, ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਡਿਪਾਰਟਮੈਂਟ ਆਫ ਟਰਾਂਸਪੋਰਟ ਹੈ, ਤੁਹਾਨੂੰ ਪਤਾ ਕਿ ਉਹਦੇ under he National Highway Authority of India ਜਿਹੜੀ ਕੰਮ ਕਰਦੀ ਹੈ। ਸੋ ਇਮੀਡੀਏਟਲੀ ਮੈਂ ਸਾਰਿਆਂ ਦੇ ਨਾਲ ਗੱਲ ਕੀਤੀ, ਜਿਹੜੇ National Highway Authority of India ਦੇ ਇੱਥੋਂ ਦੇ ਪ੍ਰੋਜੈਕਟ ਡਾਇਰੈਕਟਰ ਨੇ, ਉਹਨਾਂ ਦੇ ਨਾਲ ਹੀ ਮੈਂ ਗੱਲ ਕੀਤੀ ਕਿ ਕਿਉਂ ਇਹ ਅਣਗਹਿਲੀ ਤੁਸੀਂ ਕੀਤੀ ਹੈ ਤੁਹਾਡੇ ਅਧਿਕਾਰੀਆਂ ਨੇ। ਉਹ ਤੋਂ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਕੰਪਨੀ ਨਾਲ ਗੱਲ ਕਰਦੇ ਹਾਂ। ਸੋ ਇਹ ਕੰਪਨੀ ਜਿਹੜੀ ਬਣਾ ਰਹੀ ਹੈ ਉਹਦੇ ਅਧਿਕਾਰੀਆਂ ਦੇ ਨਾਲ ਹੀ ਮੈਂ ਗੱਲ ਕੀਤੀ।
ਇਹ ਅਣਗਹਿਲੀ ਸਾਡੇ ਫਿਰ ਅਫਸਰਾਂ ਦੀ ਕਿਉਂ ਨਹੀਂ ਹੈ ਜੀ? ਜਿਹੜੇ ਸਾਡੇ ਡੀਸੀ ਹੋ ਗਏ, ਐਸਡੀਐਮ ਹੋ ਗਏ ਜੀ, ਇਹ ਕਾਹਦੇ ਵਾਸਤੇ ਹੈਗੇ ਆ ਜੀ? ਸਾਡਾ ਜਿਹੜਾ ਭਾਸ਼ਾ ਰਾਜ ਭਾਸ਼ਾ ਐਕਟ ਉੱਨੀ ਸੌ ਸਤਾਹਠ ਹੈ, ਜੇ ਉਹਦੀ ਗੱਲ ਕਰੀਏ ਆਪਾਂ ਤਾਂ ਚੱਢਾ ਸਾਹਿਬ ਇਹ ਤਾਂ ਇਹਨਾਂ ਦੀ ਚੈਕਿੰਗ ਕਰਨਾ ਉਹਨਾਂ ਦਾ ਫਰਜ਼ ਸੀਗਾ ਜੀ। ਹੁਣ ਗੱਲ ਇਹ ਵੀ ਸਾਹਮਣੇ ਆ ਜਾਂਦੀ ਹੈ ਵੀ ਜੇ ਸਰਕਾਰ ਦੇ ਵਿੱਚ ਕਹਿੰਦੇ ਜੀ ਵਿਧਾਇਕਾਂ ਦਾ ਜਾਂ ਫਿਰ ਮੰਤਰੀਆਂ ਤੱਕ ਦਾ ਡਰ ਨਹੀਂ ਹੈਗਾ, ਮੁੱਖ ਮੰਤਰੀ ਤੋਂ ਨਹੀਂ ਡਰਦੇ ਕਹਿੰਦੇ ਜੀ ਪ੍ਰਸ਼ਾਸਨਿਕ ਅਧਿਕਾਰੀ।
ਆਪਾਂ ਏਜੰਡੇ ਤੋਂ ਪਾਸੇ ਨਾ ਜਾਈਏ, ਉਹ ਡਰਦੇ ਨਹੀਂ ਡਰਦੇ ਉਹ ਅਸੀਂ ਇੱਕ ਉਹ ਸੈਪਰੇਟ ਇਸ਼ੂ ਹੈ, ਪਰ ਇੱਥੇ ਜਿਹੜੇ ਜ਼ਿਲ੍ਹੇ ਵਾਲੇ ਅਧਿਕਾਰੀ ਹੈ ਅਸੀਂ ਉਹਨਾਂ ਦੀ ਅਣਗਹਿਲੀ ਜ਼ਰੂਰ ਮੰਨਦੇ ਜੇਕਰ ਇਹ ਬੋਰਡ ਕਿਤੇ ਲੱਗ ਜਾਂਦੇ ਜਾਂ ਲੱਗਿਆਂ ਨੂੰ ਸਮਾਂ ਹੋ ਜਾਂਦਾ, ਕਿਉਂਕਿ ਕਿਸੇ ਅਧਿਕਾਰੀ ਨੇ ਇਹਨਾਂ ਬੋਰਡਾਂ ਨੂੰ ਲਾਉਣ ਦੀ ਅਪਰੂਵਲ ਤਾਂ ਦਿੱਤੀ ਨਹੀਂ ਹੈਗੀ। Ropar ਦੇ ਡਿਪਟੀ ਕਮਿਸ਼ਨਰ ਨੇ ਜਾਂ ਕਿਸੇ ਅਧਿਕਾਰੀ ਨੇ ਇਹਨਾਂ ਬੋਰਡਾਂ ਨੂੰ ਲਾਉਣ ਦੀ ਕੋਈ ਅਪਰੂਵਲ ਨਹੀਂ ਦਿੱਤੀ। ਇਹ ਸਿਰਫ ਇੱਕ ਪ੍ਰਾਈਵੇਟ ਕੰਪਨੀ ਬੋਰਡ ਲੈ ਕੇ ਆਈ ਇੱਥੇ, ਤੇ ਲਿਆਉਣ ਤੋਂ ਬਾਅਦ ਜਿਵੇਂ ਹੀ ਤੁਸੀਂ ਇਹ ਮਾਮਲਾ ਜਿਹੜਾ ਤੁਸੀਂ ਪੋਸਟ ਕੀਤਾ, ਇਮੀਡੀਏਟਲੀ ਮੇਰੇ ਧਿਆਨ 'ਚ ਆਇਆ ਤੇ ਮੈਂ ਇਮੀਡੀਏਟਲੀ ਦਾ ਮਾਮਲੇ ਦਾ ਨੋਟਿਸ ਲੈ ਲਿਆ। ਤੇ ਕਿਸੇ ਵੀ ਅਧਿਕਾਰੀ ਨੇ Punjab ਗੌਰਮੈਂਟ ਦੇ ਨੇ ਇਸ ਚੀਜ਼ ਨੂੰ ਹੱਲਾਸ਼ੇਰੀ ਨਹੀਂ ਦਿੱਤੀ ਹੈਗੀ ਕਿ ਤੁਸੀਂ ਲਾ ਦਿਓ Punjabi ਤੋਂ ਬਿਨਾਂ, ਨਾ ਹੀ ਕਿਸੇ ਨੇ ਸਪੋਰਟ ਕੀਤਾ। ਜਿਹਦੇ ਨਾਲ ਵੀ ਜਿਹੜੇ ਅਧਿਕਾਰੀ ਨਾਲ, ਡੀਸੀ ਨਾਲ ਵੀ ਮੇਰੀ ਗੱਲ ਹੋਈ ਹੈ, ਤੁਹਾਡੀ ਪੋਸਟ ਜਦੋਂ ਮੈਂ ਦੇਖੀ ਤਾਂ ਮੇਰੀ ਡੀਸੀ ਨਾਲ ਵੀ ਗੱਲ ਹੋਈ ਹੈ, National Highway Authority of India ਦੇ ਅਧਿਕਾਰੀ ਨਾਲ ਵੀ ਗੱਲ ਹੋਈ ਹੈ, ਤਾਂ ਸਾਰੇ ਸਾਡੇ ਜਿਹੜੇ Ropar ਦੇ ਅਧਿਕਾਰੀ ਹੈ ਉਹਨਾਂ ਦਾ ਵਿਊ ਸਪਸ਼ਟ ਸੀਗਾ ਕਿ ਇਹ ਚੀਜ਼ ਗਲਤ ਹੈ। ਔਰ ਇਸੇ ਕਰਕੇ ਇਮੀਡੀਏਟਲੀ Punjab ਪੁਲਿਸ ਦੀ ਟੀਮ ਵੀ ਮੌਕੇ ਤੇ ਆਈ ਹੈ ਤੇ ਇਹਨਾਂ ਬੋਰਡਾਂ ਨੂੰ ਜਿਹੜਾ ਅਸੀਂ ਕਬਜ਼ੇ ਦੇ ਵਿੱਚ ਵੀ ਲੈ ਕੇ Punjab ਪੁਲਿਸ ਦੀ ਟੀਮ ਜਿਹੜੀ ਥਾਣੇ ਲੈ ਕੇ ਜਾ ਰਹੀ ਹੈ। ਜਿਹੜੇ ਬੋਰਡ ਇਸ ਤਰੀਕੇ ਦੇ ਨਾਲ Punjabi ਭਾਸ਼ਾ ਦੇ ਵਿਰੁੱਧ ਹੋਣ, ਜਿਹਦੇ ਜਿਹੜੇ ਬੋਰਡਾਂ ਦੇ ਉੱਪਰ Punjabi ਭਾਸ਼ਾ ਨਹੀਂ ਲਿਖੀ ਹੋਵੇ, ਉਹਨਾਂ ਨੂੰ Punjab ਚ ਲਾਉਣ ਦੀ ਜੇ ਕੋਸ਼ਿਸ਼ ਕੀਤੀ ਜੀ ਜਾ ਰਹੀ ਹੋਵੇ, ਤਾਂ ਉਹਨਾਂ ਬੋਰਡਾਂ ਦੀ ਜਿਹੜੀ ਜਗ੍ਹਾ ਹੈ ਉਹ ਫਿਰ ਥਾਣੇ ਦੇ ਵਿੱਚ ਹੈ, ਉਹਨਾਂ ਨੂੰ ਥਾਣੇ ਲੈ ਲਿਜਾਇਆ ਜਾ ਰਿਹਾ। ਤੇ ਇਸ ਕੰਪਨੀ ਦੇ ਅਧਿਕਾਰੀਆਂ ਨੂੰ ਵੀ, National Highway Authority of India ਦੇ ਅਧਿਕਾਰੀਆਂ ਨੂੰ ਵੀ ਸਪਸ਼ਟ ਤੌਰ ਤੇ ਮੈਂ ਇਹ ਗੱਲ ਕਹਿਤੀ ਹੈ ਕਿ ਇੱਥੇ ਜਿਹੜੇ ਬੋਰਡ ਲੱਗਣੇ ਆ ਉਹ Punjabi ਭਾਸ਼ਾ ਵਾਲੇ ਹੀ ਲੱਗਣੇ ਆ।
ਤੇ ਵਿਧਾਇਕ ਜੀ, ਇਹ ਤੁਸੀਂ ਗੱਲ ਕੀਤੀ ਆ ਵੀ ਭਾਈ ਇਹ ਕਿਸੇ ਨੇ ਪਰਮਿਸ਼ਨ ਨਹੀਂ ਦਿੱਤੀ, ਸਾਡੇ ਸਟੇਟ ਹੋਵੇ, ਸਾਡਾ ਜ਼ਿਲ੍ਹੇ ਦਾ ਅਫਸਰ ਹੋਵੇ, ਉਹਨਾਂ ਪਰਮਿਸ਼ਨ ਨਾ ਦਿੱਤੀ ਹੋਵੇ ਤੇ ਇਹਨਾਂ ਦੀ ਕੀ ਮਜਾਲ ਹੈ ਜੀ ਇਹ ਛਪਾ ਦੇਣ ਜੀ? ਬਿਨਾਂ ਪਰਮਿਸ਼ਨ ਤੋਂ ਕਿਵੇਂ ਛਪਾ ਸਕਦੇ ਆ ਜੀ ਜ਼ਿਲ੍ਹੇ ਦੇ ਵਿੱਚ?
ਦੇਖੋ, ਆਪਣੇ ਘਰੇ ਬੈਠਾ ਕਿ ਜੋ ਮਰਜ਼ੀ ਛਪਾਈ ਜਾਵੇ, ਗੱਲ ਤਾਂ ਲਾਣ ਤੇ ਹੈ। ਜਾਂ ਤਾਂ ਹੁਣ ਲਾ ਕੇ ਦਿਖਾਣ ਫਿਰ Punjabi ਤੋਂ ਬਿਨਾਂ। ਜੇ ਇਹਨਾਂ ਨੇ Punjabi ਤੋਂ ਬਿਨਾਂ ਛਪਾ ਲਏ, ਇਸੇ ਕਰਕੇ ਇਹ ਪੁਲ ਦੇ ਉੱਪਰ ਲੱਗਣ ਦੀ ਬਜਾਏ।
ਜਿਨ੍ਹਾਂ ਨੇ ਛਪਾ ਲਏ ਬੋਰਡ ਤਾਂ ਤੁਸੀਂ ਥਾਣੇ ਭੇਜਣ ਲੱਗੇ, ਜਿਨ੍ਹਾਂ ਨੇ ਛਪਾ ਲਏ ਉਹ ਥਾਣੇ ਨਹੀਂ ਜਾਣਗੇ ਜੀ ਬੰਦੇ?
ਬਿਲਕੁਲ ਜੀ, ਜੋ ਜਿਹੜਾ Punjabi ਭਾਸ਼ਾ ਐਕਟ ਹੈ, Punjabi ਭਾਸ਼ਾ ਐਕਟ ਦੇ ਮੁਤਾਬਕ ਜੋ ਕਾਰਵਾਈ ਜਿਹਦੇ ਵੀ ਖਿਲਾਫ ਬਣਦੀ ਹੋਈ ਤਾਂ ਉਹ ਕਾਰਵਾਈ ਅਵਸ਼ਯ ਹੋਏਗੀ ਜੀ।
ਤੇ ਪ੍ਰਿੰਟਿੰਗ ਦੇ ਵਿੱਚ ਟੈਕਸ ਦਾ ਬਹੁਤ ਨੁਕਸਾਨ ਆ ਜੀ, ਟੈਕਸ ਦਾ ਉਹ ਭਰਪਾਈ ਕੌਣ ਕਰੂਗਾ ਜੀ?
ਇਹ ਚੀਜ਼ ਜਿਹੜੀ ਦੇਖੋ, ਇਹ ਚੀਜ਼ ਪਤਾ ਪਤਾ ਕਰਨ ਵਾਲੀ ਹੈ ਕਿ ਮੇਰੇ ਖਿਆਲ ਜਿਹੜੀ ਪ੍ਰਿੰਟਿੰਗ ਹੈ, ਜਿਹੜੀ ਕੰਪਨੀ ਨੂੰ ਠੇਕਾ ਦਿੱਤਾ ਹੋਇਆ, ਸ਼ਾਇਦ ਉਸੇ ਕੰਪਨੀ ਨੇ ਕਰਨੀ ਹੋਣੀ ਹੈ। ਸੋ ਜੇ ਉਹ ਦੁਬਾਰੇ ਛਪਣਗੇ ਫਿਰ ਤਾਂ ਉਸੇ ਕੰਪਨੀ ਦੇ ਖਾਤੇ ਦੇ ਵਿੱਚੋਂ ਛਪਣਗੇ। ਜੇ ਕੋਈ ਸਰਕਾਰੀ ਖਾਤੇ 'ਚ ਘਾਟਾ ਜਿਹੜਾ ਇਸ ਚੀਜ਼ ਨਾਲ ਪਿਆ ਹੋਵੇ National Highway Authority of India ਨੂੰ, ਜਿਹੜਾ ਭਾਰਤ ਸਰਕਾਰ ਦਾ ਮਹਿਕਮਾ ਹੈ, ਤਾਂ ਉਹਨਾਂ ਨੂੰ ਜ਼ਰੂਰ ਕੰਪਨੀ ਦੇ ਕੋਲੋਂ ਇਹ ਘਾਟਾ ਫਿਰ ਰਿਕਵਰ ਕਰਨਾ ਚਾਹੀਦਾ। ਕੰਪਨੀ ਦੇ ਸਿਰ ਤੇ ਜਿਹਦੀ ਅਣਗਹਿਲੀ ਹੈ ਉਹਦੇ ਸਿਰ ਘਾਟਾ ਜਿਹੜਾ ਪਾਉਣਾ ਚਾਹੀਦਾ। ਵੈਸੇ ਕਿਤੇ ਨਾ ਕਿਤੇ ਕੰਪਨੀ ਦੇ ਅਧਿਕਾਰੀਆਂ ਦੇ ਨਾਲ ਦੀ ਨਾਲ National Highway Authority of India ਦੇ ਅਧਿਕਾਰੀਆਂ ਦੀ ਅਣਗਹਿਲੀ ਜ਼ਰੂਰ ਹੈਗੀ ਹੈ, ਕਿਉਂਕਿ ਇਹ ਮਸਲਾ Punjab 'ਚ ਪਹਿਲੀ ਵਾਰ ਨਹੀਂ ਬਣਿਆ। ਪਹਿਲਾਂ ਵੀ ਇੱਦਾਂ ਹੁੰਦਾ ਰਿਹਾ ਕਿ Punjabi ਭਾਸ਼ਾ ਤੋਂ ਬਿਨਾਂ ਬੋਰਡ ਜਿਹੜੇ ਹੈ ਉਹ ਲੱਗਦੇ ਰਹੇ ਨੇ, ਲੋਕ ਉਹਦਾ ਵਿਰੋਧ ਵੀ ਕਰਦੇ ਰਹੇ ਹੈ। ਸੋ ਇਸ ਕਰਕੇ ਜਿੱਥੇ ਕੋਈ ਪ੍ਰੋਜੈਕਟ ਬਣਦਾ ਹੈ ਉੱਥੇ ਜਿਹੜੀ ਕੰਸਰਨਡ ਅਥਾਰਟੀ ਹੈ National Highway Authority of India, ਉਹਦੇ ਅਧਿਕਾਰੀਆਂ ਨੂੰ ਜ਼ਿਆਦਾ ਸਤਰਕ ਰਹਿਣਾ ਚਾਹੀਦਾ, ਠੋਸ ਤਰੀਕੇ ਨਾਲ ਜਿਹੜੀ ਹਦਾਇਤ ਹੈ ਉਹ ਕੰਪਨੀ ਨੂੰ ਦੇਣੀ ਚਾਹੀਦੀ ਹੈ ਕਿ ਤੁਸੀਂ ਬੋਰਡ ਜਿਹੜੇ ਆ Punjabi ਭਾਸ਼ਾ ਦੇ ਵਿੱਚ ਜ਼ਰੂਰ ਲਾਣੇ ਆ।
ਤੁਸੀਂ ਕਹਿੰਦੇ ਵੀ ਜ਼ਿੰਮੇਵਾਰ ਸਾਡੇ ਅਧਿਕਾਰੀ ਤਾਂ ਭਾਈ ਤਾਂ ਹੁੰਦੇ ਆ। ਦਿਖਾ ਦਿਓ ਇੱਕ ਮਿੰਟ, ਆ ਬੋਰਡ ਚੁਕਵਾ ਦਿੱਤੇ ਗਏ ਆ Dinesh Chadha ਜੀ ਨੇ, ਇਹ ਸਾਰੇ ਜਾਣੇ ਹੁਣ ਥਾਣੇ ਦੇ ਵਿੱਚ ਜੀ।
ਤੇ ਚੱਢਾ ਸਾਹਿਬ ਨੇ ਇੱਕ ਗੱਲ ਕਲੀਅਰ ਕੀਤੀ ਹੈ ਵੀ ਭਾਈ ਇਹ ਜੇ ਬੋਰਡ ਲੱਗ ਜਾਂਦੇ ਤਾਂ ਸਾਡੇ ਅਧਿਕਾਰੀ ਜਿਹੜੇ ਹੈਗੇ ਆ ਉਹ ਤਾਂ ਜ਼ਿੰਮੇਵਾਰ ਹੁੰਦੇ। ਪਰ ਦਿਨੇਸ਼ ਜੀ, ਉਹ ਸਾਹਮਣੇ ਇੱਕ ਬੋਰਡ ਹੈ ਜੀ, ਉਹ ਪਰੇ ਆ ਜੀ ਸਾਹਮਣੇ, ਉਹ ਹਰਾ ਹਰਾ ਚਮਕਦਾ ਜੀ, ਉਹਦੇ ਉੱਤੇ ਜੀ ਇੱਕ ਥਰਮਲ ਪਲਾਂਟ ਤੇ ਇੱਕ ਸਾਈਡ ਨੂੰ ਧਰਮਸ਼ਾਲਾ ਲਿਖਿਆ ਹੋਇਆ, ਇੱਕ English ਦੇ ਵਿੱਚ ਇੱਕ Hindi ਦੇ ਵਿੱਚ ਲਿਖਿਆ ਹੋਇਆ, ਉਹ ਲੱਗਿਆ ਹੋਇਆ ਜੀ।
ਉਹ ਜਿਹੜਾ ਨਵਾਂ ਪੁਲ ਬਣਿਆ, ਇਸ ਪੁਲ ਦਾ ਬੋਰਡ ਹੈ ਜਾਂ ਇਸ ਪੁਲ ਤੋਂ ਬਿਨਾਂ ਬੋਰਡ ਹੈ?
ਹਾਂਜੀ ਹਾਂ, ਇਸ ਪੁਲ ਦਾ ਜਦੋਂ ਇਹ ਪੁਲ ਬਣਨ ਲੱਗਿਆ ਸੀ ਨਾ ਜੀ, ਉਦੋਂ ਲਾਇਆ ਗਿਆ ਜੀ ਉਹ ਬੋਰਡ ਜੀ, ਉਹ ਵੀ ਤਾਜ਼ਾ ਹੀ ਲੱਗਿਆ ਹੋਇਆ ਜੀ, ਉਹ ਦੋ ਚਾਰ ਤਿੰਨ ਮਹੀਨੇ ਦੀ ਗੱਲ ਹੈ ਜੀ ਉਹ ਵੀ।
ਜਿਹੜਾ ਆਹ ਪੁਲ ਹੈ, ਦੇਖੋ ਇਸ ਪੁਲ ਦੇ ਬੋਰਡ ਤਾਂ ਜਿਹੜੇ ਤਿੰਨ ਮਹੀਨੇ ਪਹਿਲਾਂ ਕੋਈ ਨਹੀਂ ਲੱਗਿਆ, ਇਸ ਪੁਲ ਦੇ ਬੋਰਡ ਤਾਂ ਬਣਨ ਤੋਂ ਬਾਅਦ 'ਚ ਹੁਣ ਲੱਗਣ ਲੱਗੇ ਨੇ। ਸੋ ਬਣਨ ਤੋਂ ਬਾਅਦ ਜੇ ਹੁਣ ਬੋਰਡ ਲੱਗਣ ਲੱਗੇ ਨੇ ਤਾਂ ਇਹਨਾਂ ਬੋਰਡਾਂ 'ਚ ਕੰਮ ਜਿਹਨੇ ਵੀ ਕੋਈ ਅਣਗਹਿਲੀ ਕੀਤੀ ਹੈ, ਜੇ ਕੋਸ਼ਿਸ਼ ਕੀਤੀ ਹੈ Punjabi ਭਾਸ਼ਾ ਤੋਂ ਬਿਨਾਂ ਲਾਉਣ ਦੀ, ਚਾਹੇ ਜਾਣਬੁੱਝ ਕੇ ਚਾਹੇ ਕਹਿ ਲਓ ਕਿ ਕਿਸੇ ਵੀ ਤਰ੍ਹਾਂ, ਤਾਂ ਉਹਦੇ ਤੇ ਬਣਦੀ ਕਾਰਵਾਈ ਜ਼ਰੂਰ ਹੋਏਗੀ।
ਜੀ। ਇਹ ਤਾਂ ਉਹ ਤਾਂ ਜਦੋਂ ਕੰਸਟਰਕਸ਼ਨ ਕਰਨੀ ਸ਼ੁਰੂ ਕੀਤੀ ਜੀ ਪੁਲ ਦੀ, ਉਦੋਂ ਮਤਲਬ ਕਿ ਕੀਤੀ ਆ ਜੀ ਉਹਨਾਂ ਨੇ, ਉਦੋਂ ਲਾਇਆ ਜੀ ਉਹ ਬੋਰਡ ਉਹ।
ਕੋਈ ਗੱਲ ਨਹੀਂ, ਉਸ ਉਹਨੂੰ ਵੀ ਆਪਾਂ ਚੈੱਕ ਉਸ ਉਸ ਚੀਜ਼ ਨੂੰ ਵੀ ਚੈੱਕ ਕਰਵਾਉਂਦੇ ਹਾਂ। ਜਿਹਦੀ ਵੀ ਅਣਗਹਿਲੀ ਉਹਦੇ ਵਿੱਚ ਵੀ ਹੋਈ ਉਹਨੂੰ ਟੰਗਾਂਗੇ, ਕਿਉਂਕਿ Punjab ਦੇ ਵਿੱਚ Punjabi ਭਾਸ਼ਾ 'ਚ ਹੀ ਬੋਰਡ ਸਾਡੀ ਮਾਤ ਭਾਸ਼ਾ ਦੇ ਵਿੱਚ ਹੀ ਲੱਗਣਾ ਜ਼ਰੂਰੀ ਹੈ।
ਜੀ, ਤਾਂ ਬਿਲਕੁਲ। ਸੋ ਰਾਤ ਵੇਲੇ ਇਸ ਟਾਈਮ ਦਿਨੇਸ਼ ਜੀ ਸਾਡੇ ਵਿੱਚ ਖੜ੍ਹੇ ਨੇ ਔਰ ਗੱਲਬਾਤ ਇਹਨਾਂ ਦੇ ਨਾਲ ਅਸੀਂ ਕੀਤੀ ਆ। ਤਾਂ ਬਹੁਤ ਸਾਰੇ ਉਹ ਵੀਰ ਆਏ ਸੀ ਗੁਰੂ Kulwinder Singh panjola, ਉਹ ਕਹਿੰਦਾ ਜੀ ਸਾਡੇ ਲੀਡਰਾਂ ਦਾ ਮੂੰਹ ਦਿੱਲੀ ਵੱਲ ਨੂੰ ਆ, ਇਸ ਕਰਕੇ ਕੋਈ ਨਹੀਂ ਜੀ ਦੇਖਦਾ ਵੀ ਸਾਰੀ ਆਰ ਐਸ ਐਸ ਵੱਲ ਨੂੰ ਹੋਏ ਪਏ ਜੀ ਉਹਨਾਂ ਦੇ, ਵੀ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਡਰਾ ਲੈਂਦੀ ਆ ਜਾਂ ਉੱਪਰੋਂ ਪ੍ਰੈਸ਼ਰ ਹੁੰਦਾ ਜੀ, ਫਿਰ ਕੋਈ ਨਹੀਂ Punjab ਨੂੰ ਦੇਖਦਾ ਜੀ।
ਦੇਖੋ, ਡਰਨ ਵਾਲੀ ਕੋਈ ਗੱਲ ਨਹੀਂ ਹੈ।
ਜੀ
ਗਿਆਰਾਂ ਵਜੇ ਵੇ, ਕੋਈ ਇੱਥੇ ਫੋਰਸਾਂ ਲੈ ਕੇ ਤਾਂ ਆਪਾਂ ਖੜ੍ਹੇ ਨਹੀਂ ਹੈ, ਅਤੇ ਆਹ ਸੰਬੰਧਿਤ ਥਾਣੇ ਦੇ ਬੰਦੇ ਇਸ ਕਰਕੇ ਬੁਲਾਏ ਆ ਬੋਰਡ ਚੱਕਣ ਦੇ ਲਈ। ਸੋ ਡਰਨ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਜਿਹੜੀ ਗੱਲ ਆਪਾਂ Punjab ਦੀ ਖਾਤਰ ਜਾਂ ਆਪਣੇ ਲੋਕਾਂ ਦੇ ਖਾਤਰ ਕਰਨੀ ਹੈ ਉਹ ਕਰਨੀ ਹੈ। ਜੇਕਰ ਕੋਈ ਕੇਂਦਰ ਦਾ ਮਹਿਕਮਾ ਇੱਦਾਂ ਦੀਆਂ ਅਣਗਹਿਲੀਆਂ ਕਰਦਾ, ਉਹਨੂੰ ਅਸੀਂ ਲਿਖਤੀ ਤੌਰ 'ਤੇ ਵੀ, ਫੋਨ 'ਤੇ ਤਾਂ ਆਪਾਂ ਦੱਸ ਹੀ ਦਿੱਤਾ ਉਹਨਾਂ ਨੂੰ, ਲਿਖਤੀ ਤੌਰ 'ਤੇ ਵੀ ਉਹਨਾਂ ਨੂੰ ਇਸ ਚੀਜ਼ ਲਈ ਠੋਕਾਂਗੇ ਕਿ ਤੁਸੀਂ ਬਾਜ਼ ਆ ਜਾਓ, ਇਹ ਗਲਤੀਆਂ Punjab 'ਚ ਨਹੀਂ ਹੋਣੀਆਂ ਚਾਹੀਦੀਆਂ। ਜਿਹੜੀਆਂ ਕਿ ਉਹਨਾਂ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਹੋ ਸਕਦਾ ਕਿਸੇ ਅਧਿਕਾਰੀ ਨੂੰ ਲੱਗਦਾ ਹੋਵੇ ਨੈਸ਼ਨਲ ਹਾਈਵੇ ਵਾਲੇ ਨੂੰ ਕਿ ਇਹ ਤਾਂ ਛੋਟੀ ਗੱਲ ਹੈ ਜੀ, ਬੋਰਡ ਬਦਲ ਦੇਵਾਂਗੇ, ਪਰ ਗੱਲ ਛੋਟੀ ਨਹੀਂ ਹੈ। ਬੋਰਡ ਬਦਲ ਹੋ ਜਾਊਗਾ, ਪਰ ਗੱਲ ਲੋਕਾਂ ਦੀਆਂ, ਸਾਡੀ ਸਾਡੀਆਂ Punjab ਦੀਆਂ ਭਾਵਨਾਵਾਂ ਦੇ ਨਾਲ ਜੁੜੀ ਹੋਈ ਹੈ। ਜੇ ਤੁਸੀਂ ਵਾਰ-ਵਾਰ ਨੈਸ਼ਨਲ ਹਾਈਵੇ ਅਥਾਰਟੀ ਵਾਲੇ ਇਹੀ ਕੋਸ਼ਿਸ਼ ਕਰਦੇ ਕਿ Punjabi ਤੋਂ ਬਿਨਾਂ ਜਿਹੜਾ ਬੋਰਡ ਲਾਣਾ, ਇਹ ਗੱਲ ਪੰਜਾਬੀਆਂ ਦੀ ਜਾਂ ਸਾਡੇ ਸਾਡੇ ਸਾਰਿਆਂ ਦੀ ਭਾਵਨਾਵਾਂ ਦੇ ਨਾਲ ਜੁੜੀ ਹੋਈ ਗੱਲ ਹੈ। ਸੋ ਭਾਵਨਾਵਾਂ ਦੀ National Highway Authority of India ਨੂੰ ਕਦਰ ਕਰਨੀ ਚਾਹੀਦੀ ਹੈ, ਉਹਦੇ ਲਈ ਸਤਰਕ ਰਹਿ ਕੇ ਕਦਰ ਕਰਨੀ ਚਾਹੀਦੀ ਹੈ, ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣੀ ਚਾਹੀਦੀ।
ਜੀ। ਬੀਤੇ ਦਿਨ ਤੁਸੀਂ ਕਿਹਾ ਵੀ ਅਸੀਂ ਇੱਥੇ ਇਕੱਲੇ ਖੜ੍ਹੇ ਹਾਂ, ਪਰ ਚੋਰੀਆਂ ਬਹੁਤ ਵੱਧ ਗਈਆਂ ਇਸ ਜ਼ਿਲ੍ਹੇ ਦੇ ਵਿੱਚ ਵੀ। ਚੋਰੀਆਂ ਜਿਹੜੀਆਂ ਹੋਈਆਂ ਸੀ, ਲੋਕਾਂ ਨੂੰ ਭੈ ਹੀ ਨਹੀਂ ਹੈਗਾ ਜੀ ਕਹਿੰਦੇ ਚੋਰਾਂ ਨੂੰ, ਤਾਂ ਉਹ ਚੋਰ ਹੋਇਆ ਕੁਝ?
ਬਿਲਕੁਲ ਜੀ, ਅੱਜ ਜਿਹੜੀ ਇੱਕ ਸਵਿਫਟ ਗੱਡੀ Ropar ਦੇ ਵਿੱਚ ਚੋਰੀਆਂ ਕਰਦੀ ਘੁੰਮਦੀ ਸੀਗੀ, ਇਕੱਲੇ Ropar 'ਚ ਨਹੀਂ, ਉਹਨੇ ਕਾਫੀ ਜ਼ਿਲ੍ਹਿਆਂ ਚੋਰੀਆਂ ਕੀਤੀਆਂ ਸੀਗੀਆਂ।
ਹਾਂਜੀ ਹਾਂ ਜੀ।
ਅੱਜ ਉਹ ਸਵਿਫਟ ਗੱਡੀ ਜਿਹੜੀ ਹੈ ਉਹ ਸੰਗਰੂਰ ਦੇ ਵਿੱਚ ਫੜ ਲਈ ਗਈ ਹੈ। ਸੋ ਜੇ ਕੋਈ ਚੋਰੀਆਂ ਹੋਈਆਂ ਨੇ ਤਾਂ ਪੁਲਿਸ ਜਿਹੜਾ ਆਪਣਾ ਕੰਮ ਹੈ ਉਹ ਠੋਕ ਵਜਾ ਕੇ ਕਰ ਰਹੀ ਹੈ। ਔਰ ਜਿਹੜੀ ਵੱਡੀ ਜਿਹੜਾ ਸਾਡਾ ਕੰਮ ਹੈ, ਜਿਹੜਾ ਪੁਲਿਸ ਦੇ ਕੋਲੋਂ ਕੰਮ ਲੈਣਾ, ਅਸੀਂ ਹਰ ਰੋਜ਼ ਦੀ ਤਰ੍ਹਾਂ ਉਹਨਾਂ ਦੀ ਪਹਿਰੇਦਾਰੀ ਕਰ ਰਹੇ ਹਾਂ ਕਿ ਕੀ ਤੁਸੀਂ ਕਾਰਵਾਈ ਕਰ ਰਹੇ ਹੋ, ਕੀ ਤੁਹਾਡੀ ਆਊਟਪੁੱਟ ਹੈ। ਅਸੀਂ ਵੀ ਆਪਣੇ ਤੌਰ 'ਤੇ ਪੁਲਿਸ ਅਧਿਕਾਰੀਆਂ ਤੋਂ ਸਮੇਂ-ਸਮੇਂ 'ਤੇ ਹਰ ਰੋਜ਼ ਦੀ ਤਰ੍ਹਾਂ ਇਸ ਚੀਜ਼ ਦੀ ਜਵਾਬਦੇਹੀ ਲੈ ਰਹੇ ਹਾਂ ਕਿ ਤੁਸੀਂ ਕੀ ਕਾਰਵਾਈ ਕਰ ਰਹੇ ਹੋ।
ਜੀ ਬਿਲਕੁਲ। ਸੋ Dinesh Chadha ਜੀ ਨੇ ਗੱਲਬਾਤ ਸਾਡੇ ਨਾਲ ਕੀਤੀ ਔਰ ਇਸ ਟਾਈਮ ਸੰਬੰਧਿਤ ਥਾਣੇ ਦੇ ਜਿਹੜੇ ਮੁਲਾਜ਼ਮ ਨੇ ਉਹ ਪਹੁੰਚੇ ਨੇ ਔਰ ਇਹਨਾਂ ਬੋਰਡਾਂ ਨੂੰ ਹੁਣੇ ਚੱਕ ਕੇ ਕਹਿੰਦੇ ਜੀ ਥਾਣੇ ਲਿਜਾਇਆ ਜਾਊਗਾ। ਇਹ ਇਹਨਾਂ ਦਾ ਸੀਗਾ ਵੀ ਰਾਤੋਂ ਰਾਤ ਲਗਾ ਦਾਂਗੇ, ਪਰ ਅਜਿਹਾ ਨਹੀਂ ਹੋਇਆ, ਅਜਿਹਾ ਹੋਣ ਤੋਂ ਰੋਕ ਦਿੱਤਾ ਗਿਆ। ਤੇ ਖੁਦ M L A Dinesh Chadha Punjabi Lok channel ਦੀ ਖਬਰ ਦੇਖਣ ਤੋਂ ਬਾਅਦ ਇੱਥੇ ਪਹੁੰਚੇ ਨੇ, ਨੋਟਿਸ ਲਿਆ ਉਹਨਾਂ ਨੇ ਔਰ ਅਧਿਕਾਰੀਆਂ ਨੂੰ ਹੁਕਮ ਕੀਤੇ ਨੇ ਕਿ ਇਹਨਾਂ ਨੂੰ ਜਿਹੜੀ ਹੈਗੀ ਆ, ਜਿਹੜੇ ਲੋਕ ਜ਼ਿੰਮੇਵਾਰ ਹੈ ਤਾਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ ਤਾਂ ਪਤਾ ਨਹੀਂ, ਪਰ ਇੱਕ ਕੰਮ ਇਹ ਜ਼ਰੂਰ ਰੁਕ ਗਿਆ ਵੀ ਜਿਹੜੀ ਮਾਂ ਬੋਲੀ ਦਾ ਨਿਰਾਦਰ ਹੋਣਾ ਸੀਗਾ, ਕਿਉਂਕਿ ਜੇ ਬੋਰਡ ਲੱਗ ਜਾਂਦੇ ਫਿਰ ਇਹਨਾਂ ਨੂੰ ਉਤਰਵਾਉਣਾ ਮੁਸ਼ਕਲ ਸੀ, ਲੰਮਾ ਪ੍ਰੋਸੀਜਰ ਸੀਗਾ, ਬਹੁਤ ਕੁਝ ਕਰਨਾ ਪੈਣਾ ਸੀ। ਪਰ Dinesh Chadha M L A ਖੁਦ ਇੱਥੇ ਪਹੁੰਚਦੇ ਨੇ ਤੇ ਇਹਨਾਂ ਬੋਰਡਾਂ ਨੂੰ ਚੁਕਵਾ ਕੇ ਹੁਣ ਥਾਣੇ ਭੇਜ ਰਹੇ ਨੇ। ਭੁਪਿੰਦਰ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.